ਆਮ ਆਦਮੀ ਪਾਰਟੀ ਵੱਲੋਂ ਪੰਜਾਬ ਵਾਸੀਆਂ ਨੂੰ ਸਿਹਤ ਸਹੂਲਤਾਂ ਦੇਣ ਲਈ ਦਿੱਲੀ ਦੇ ਤਰਜ਼ ਤੇ ਖੋਲ੍ਹੇ ਜਾ ਰਹੇ ਮੁਹੱਲਾ ਕਲੀਨਿਕ ਵੱਡੇ ਕਾਰਗਰ ਸਾਬਤ ਹੋ ਰਹੇ ਹਨ। ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਹੁਣ ਤੱਕ ਆਪਣੇ ਕਾਰਜਕਾਲ ਦੌਰਾਨ 583 ਮੁਹੱਲਾ ਕਲੀਨਿਕ ਖੋਲ੍ਹੇ ਗਏ ਹਨ ਤੇ ਹੁਣ ਫਿਰ 26 ਜਨਵਰੀ ਨੂੰ ਗਣਤੰਤਰ ਦਿਵਸ ਮੌਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਪੰਜਾਬ ਵਿੱਚ ਹੋਰ ਬਣ ਰਹੇ ਮੁਹੱਲਾ ਕਲੀਨਿਕਾਂ ਦਾ ਉਦਘਾਟਨ ਕੀਤਾ ਜਾ ਰਿਹਾ ਹੈ, ਜਿਹਦੇ ਤਹਿਤ ਅੱਜ ਹਲਕਾ ਡੇਰਾ ਬਾਬਾ ਨਾਨਕ ਤੋਂ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਸਰਦਾਰ ਗੁਰਦੀਪ ਸਿੰਘ ਰੰਧਾਵਾ ਵੱਲੋਂ ਪਿੰਡ ਸ਼ਾਹਪੁਰ ਜਾਜਨ ਵਿੱਚ ਗੁਰੂ ਮਹਾਰਾਜ ਦਾ ਓਟ ਆਸਰਾ ਲੈਂਦਿਆਂ ਅਰਦਾਸ ਬੇਨਤੀ ਕਰਨ ਉਪਰੰਤ ਮੁਹੱਲਾ ਕਲੀਨਿਕ ਦਾ ਨੀਂਹ ਪੱਥਰ ਰੱਖਿਆ ਗਿਆ। ਗੱਲਬਾਤ ਦੌਰਾਨ ਗੁਰਦੀਪ ਸਿੰਘ ਰੰਧਾਵਾ ਨੇ ਕਿਹਾ ਕਿ ਜੋ ਆਮ ਆਦਮੀ ਪਾਰਟੀ ਨੇ ਪੰਜਾਬ ਵਾਸੀਆਂ ਨੂੰ ਗਰੰਟੀਆਂ ਦਿੱਤੀਆਂ ਸਨ, ਉਹਨਾਂ ਨੂੰ ਇੱਕ ਇੱਕ ਕਰਕੇ ਪੂਰਾ ਕੀਤਾ ਜਾ ਰਿਹਾ ਹੈ। ਉਹਨਾਂ ਕਿਹਾ ਕਿ ਇਸ ਮੁਹੱਲਾ ਕਲੀਨਿਕ ਬਣਨ ਨਾਲ ਕਰੀਬ ਨੇੜਲੇ 15 ਪਿੰਡਾਂ ਨੂੰ ਵੱਡਾ ਫਾਇਦਾ ਮਿਲੇਗਾ। ਇਸ ਮੌਕੇ ਗੁਰਦੀਪ ਸਿੰਘ ਰੰਧਾਵਾ ਵੱਲੋਂ ਪੰਜਾਬ ਸਰਕਾਰ ਵੱਲੋਂ ਕਰਵਾਏ ਜਾ ਰਹੇ ਕੰਮਾਂ ਵਿੱਚ ਵਿਘਨ ਪਾਉਣ ਵਾਲਿਆਂ ਨੂੰ ਖਰੀਆਂ ਖਰੀਆਂ ਸੁਣਾਈਆਂ ਗਈਆਂ। ਇਸ ਮੌਕੇ ਐਸਡੀਓ ਹਿਰਦੇਪਾਲ ਸਿੰਘ ਸੀਨਾ ਪੰਚਾਇਤੀ ਰਾਜ ਨੇ ਦੱਸਿਆ ਕਿ ਪੰਜਾਬ ਸਰਕਾਰ ਤੇ ਮਾਨਯੋਗ ਡੀਸੀ ਗੁਰਦਾਸਪੁਰ ਹਿਮਾਂਸ਼ੂ ਅਗਰਵਾਲ ਦੇ ਹੁਕਮਾਂ ਉੱਪਰ ਅੱਜ ਮੁਹੱਲਾ ਕਲੀਨਿਕ ਦੇ ਕਾਰਜ ਆਰੰਭ ਕਰਵਾਏ ਗਏ ਹਨ, ਜਿਸ ਦੀ ਬਿਲਡਿੰਗ 14.5 ਲੱਖ ਰੁਪਏ ਨਾਲ ਤਿਆਰ ਹੋਵੇਗੀ ਅਤੇ ਫਰਨੀਚਰ ਸਮੇਤ ਟੋਟਲ 25 ਲੱਖ ਰੁਪਏ ਦਾ ਖਰਚਾ ਆਵੇਗਾ। ਉਹਨਾਂ ਦੱਸਿਆ ਕਿ 26 ਜਨਵਰੀ ਨੂੰ ਗਣਤੰਤਰ ਦਿਵਸ ਮੌਕੇ ਪੰਜਾਬ ਦੇ ਮੁੱਖ ਮੰਤਰੀ ਪੰਜਾਬ ਵਿੱਚ ਨਵੇਂ ਬਣ ਰਹੇ ਅਤੇ ਬਣੇ ਮੁਹੱਲਾ ਕਲੀਨਿਕਾਂ ਦਾ ਆਨਲਾਈਨ ਵਿਧੀ ਰਾਹੀਂ ਉਦਘਾਟਨ ਕਰ ਰਹੇ ਹਨ ਤੇ ਸਾਡੇ ਵੱਲੋਂ 26 ਜਨਵਰੀ ਤੋਂ ਪਹਿਲਾਂ ਪਹਿਲਾਂ ਇਸ ਬਿਲਡਿੰਗ ਨੂੰ ਤਿਆਰ ਕਰ ਲਿਆ ਜਾਵੇਗਾ। Bureau report, all Punjab news. ਹਾਂਜੀ ਰੰਧਾਵਾ ਸਾਹਿਬ, ਬੜੇ ਚਿਰ ਦੇ ਲੋਕਾਂ ਦੀ ਮੰਗ ਸੀ ਪਿੰਡ ਦੇ ਵਿੱਚ ਮੁਹੱਲਾ ਕਲੀਨਿਕ ਖੁੱਲ੍ਹਣਾ ਚਾਹੀਦਾ, ਅੱਜ ਨੀਂਹ ਪੱਥਰ ਰੱਖਿਆ, ਕੀ ਕਹਿਣਾ ਚਾਹੁੰਦੇ ਜੀ?
ਵੇਖੋ, ਬਾਬੇ ਬੁੱਢੇ ਸਾਹਿਬ ਦੀ ਕਿਰਪਾ ਹੈ, ਜਦੋਂ ਉਹਦੀ ਕਿਰਪਾ ਹੋਣੀ ਹੈ ਉਦੋਂ ਹੀ ਕੰਮ ਹੋਣਾ ਹੈ। ਹੁਣ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਹੈ ਪਿੰਡ ਸ਼ਾਹਪੁਰ ਜਾਜਨ ਤੇ। ਅੱਜ ਜਿਹੜਾ ਮੁਹੱਲਾ ਕਲੀਨਿਕ ਦਾ ਨੀਂਹ ਪੱਥਰ ਜਿਹੜਾ ਆਪਾਂ ਰੱਖਿਆ ਤੇ ਮੇਰੇ ਖਿਆਲ ਬਹੁਤ ਜਲਦੀ ਇਹ ਬਣ ਕੇ ਤਿਆਰ ਹੋ ਜਾਏਗਾ। ਨੀਂਹ ਪੱਥਰ ਆਪਾਂ ਰੱਖ ਦਿੱਤਾ ਤੇ ਜਿਹੜਾ ਮੇਰੇ ਖਿਆਲ ਸੀਐਮ ਸਾਹਿਬ ਨੇ 26 ਜਨਵਰੀ ਨੂੰ ਮੁਹੱਲਾ ਕਲੀਨਿਕ ਦਾ ਉਦਘਾਟਨ ਕਰਨਾ ਹੈ। ਐਸਡੀਓ ਸਾਹਿਬ ਮੇਰੇ ਨਾਲ ਨੇ, ਠੇਕੇਦਾਰ ਸਾਹਿਬ ਨਾਲ ਨੇ। ਆਪਾਂ ਇਹ ਕਹਿੰਦੇ ਨੇ ਕਿ 24 ਜਨਵਰੀ ਨੂੰ ਆਪਾਂ ਇਹਨੂੰ ਕੰਪਲੀਟ ਕਰਕੇ ਤੇ 26 ਜਨਵਰੀ ਵਾਲੇ ਜਦੋਂ ਸੀਐਮ ਸਾਹਿਬ ਨੇ ਬਾਕੀ ਮੁਹੱਲਾ ਕਲੀਨਿਕ ਦਾ ਉਦਘਾਟਨ ਕਰਨਾ, ਉਹਦੇ ਨਾਲ ਹੀ ਪਿੰਡ ਸ਼ਾਹਪੁਰ ਜਾਜਨ ਦੇ ਮੁਹੱਲਾ ਕਲੀਨਿਕ ਦਾ ਉਦਘਾਟਨ ਹੋ ਜਾਊ।
ਰੰਧਾਵਾ ਸਾਹਿਬ, ਗਿਆਨੀ ਪਿੰਦਰਪਾਲ ਸਿੰਘ ਦੀ ਅਰਦਾਸ ਸੰਪੂਰਨ ਹੋਈ ਹੈ ਤੇ ਪਿੰਡ 'ਚ ਵਿਕਾਸ ਕਾਰਜ ਹੋਣੇ ਸ਼ੁਰੂ ਹੋਏ ਨੇ। ਕੁਝ ਲੋਕ ਚੰਗੇ ਕੰਮਾਂ ਦੇ ਵਿੱਚ ਅੜਚਨ ਪਾ ਰਹੇ ਆ।
ਦੇਖੋ, ਜਿਹੜੇ ਲੋਕ ਇਦਾਂ ਦੇ ਆ, ਮੈਂ ਕਹਿੰਦਾ ਬਾਬਾ ਬੁੱਢਾ ਸਾਹਿਬ ਉਹਨਾਂ ਨੂੰ ਵੀ ਸਰਮੱਤ ਬਖਸ਼ਣ ਕਿ ਚੰਗੇ ਕੰਮ ਨੂੰ ਜਾਂ ਤਾਂ ਆਪਾਂ ਕਿਸੇ ਦੇ ਕੰਮ 'ਚ ਰੁਕਾਵਟ ਪਾਉਂਦੇ ਜਾਂ ਕਿਸੇ ਨੂੰ ਕੋਈ ਤੰਗੀ ਦਿੰਦੇ ਜਾਂ ਕਿਸੇ ਦੀ ਜਗ੍ਹਾ ਤੇ ਕਬਜ਼ਾ ਕਰਦੀ ਆ ਪੰਚਾਇਤ। ਸਾਡਾ ਨਿੱਜੀ ਦਾ ਕਿਸੇ ਦਾ ਨਹੀਂ, ਸਾਰੇ ਪਿੰਡ ਦਾ ਸਾਂਝਾ ਕੰਮ ਹੈ। ਮੈਂ ਤਾਂ ਕਹਿੰਦਾ ਪ੍ਰਮਾਤਮਾ ਸੱਚੇ ਪਾਤਸ਼ਾਹ ਉਹਨਾਂ ਤੇ ਵੀ ਕਿਰਪਾ ਕਰਨ, ਜਿਹੜੇ ਲੋਕ ਗਾਹੇ ਬਗਾਹੇ ਹੋ ਕੇ ਕੰਮ 'ਚ ਵਿਘਨ ਪਾਉਂਦੇ ਨੇ, ਤਾਂ ਇਹ ਨਹੀਂ ਰੋਕਣਾ ਚਾਹੀਦਾ ਇਹੋ ਜਿਹੇ ਕੰਮ ਜਦੋਂ ਪਿੰਡ ਦਾ ਡਿਵੈਲਪਮੈਂਟ ਦੇ ਕੰਮ ਹੁੰਦੇ ਹੋਣ।
ਐਸਡੀਓ ਸਾਹਿਬ, ਅੱਜ ਪਿੰਡ ਦੇ ਵਿੱਚ ਨੀਂਹ ਪੱਥਰ ਰੱਖਿਆ ਗਿਆ ਮੁਹੱਲਾ ਕਲੀਨਿਕ ਦਾ, ਕਿੰਨੀ ਲਾਗਤ ਨਾਲ ਸਰ ਬਣ ਕੇ ਤਿਆਰ ਹੋਵੇਗਾ ਔਰ ਕਦੋਂ ਤੱਕ ਬਣ ਕੇ ਤਿਆਰ ਹੋ ਜਾਏਗਾ?
ਇਹ ਮੁਹੱਲਾ ਕਲੀਨਿਕ ਜਿਹੜਾ ਡੀਸੀ ਸਾਹਿਬ ਦੇ ਹੁਕਮਾਂ ਦੇ ਨਾਲ ਇਹ ਅੱਜ ਸਟਾਰਟ ਕਰਵਾ ਦਿੱਤਾ ਗਿਆ ਵਾ। ਇਹਦੀ ਕੋਈ 14.5 ਲੱਖ ਰੁਪਈਆ ਕੀਮਤ ਇਹਤੇ ਕੋਸਟ ਜਿਹੜੀ ਹੈ ਆਉਣੀ ਆ, ਠੀਕ ਹੈ ਜੀ। ਤੇ ਬਿਲਡਿੰਗ ਜਿਹੜੀ ਛੇਤੀ ਤੋਂ ਛੇਤੀ ਬਣ ਕੇ ਇਹ 24 ਤਰੀਕ ਤੱਕ ਸਾਡਾ ਅਲਟੀਮੇਟਮ ਹੈ ਵੀ ਇਹਨੂੰ ਤਿਆਰ ਕਰ ਦਿੱਤਾ ਜਾਵੇ। 26 ਜਨਵਰੀ ਤੱਕ ਉਦਘਾਟਨ ਜਿਹੜੇ ਸੀਐਮ ਸਾਹਿਬ ਨੇ ਕਰਨੇ ਆ। ਇਹ ਟੋਟਲ 14.5 ਵਾ, ਵੈਸੇ ਬਿਲਡਿੰਗ ਦਾ 14.5 ਵਾ, ਵਿਦ ਫਰਨੀਚਰ ਪਾ ਕੇ 25 ਲੱਖ ਰੁਪਈਆ ਦਾ।